ਲਓ ਵੀ ਨਵਾਂ ਵਲੌਗ ਸਟਾਰਟ ਕਰਦੇ ਹਾਂ ਆਪਾਂ। ਪਹਿਲਾਂ ਵਾਲਾ ਵਲੌਗ ਇੱਥੇ ਐਂਡ ਕਰਦੇ, ਜ਼ਿਆਦਾ ਲੰਮੀ ਵੀਡੀਓ ਹੋ ਜਾਂਦੀ। ਤੇ ਆਪਾਂ ਆਏ ਸੀਗੇ ਪਹਿਲਾਂ, ਵੱਢ ਕੇ ਗਏ ਸੀ ਨਹਿਰ ਦੀ ਵਾਰੀ, ਹੁਣ ਕਿਆਰਾ ਦੇਖਣ ਆਏ ਆ। ਹਜੇ ਖਾਊਗਾ ਟਾਈਮ, ਕਿਉਂਕਿ ਨਹਿਰ 'ਚ ਪਾਣੀ ਮੋਗਾ ਉੱਤੋਂ ਨੰਗਾ ਰਹਿੰਦਾ ਥੋੜ੍ਹਾ ਜਿਹਾ, ਅੱਧੀ ਤੋਂ ਘੱਟ ਆ, ਅੱਧੀ ਤੋਂ ਵੀ ਘੱਟ ਆ, ਉਹ ਇੰਨਾ ਥਾਂ ਰਹਿ ਗਿਆ ਇਹ 'ਚੋਂ। ਲੇਵਲ ਤਾਂ ਸਹੀ ਹੈਗਾ, ਪਾਣੀ ਤਾਂ ਸਹੀ ਲੱਗਦਾ, ਪਰ ਆਹ ਵੱਟਾਂ ਨਾਲ ਮਿੱਟੀ ਲਾਉਣੀ ਪਊਗੀ। ਇਹ ਵਾਹ ਕੇ ਦੇਖਾਂਗੇ, ਜੇ ਲੋਟ ਲੱਗਿਆ ਤਾਂ ਇੱਕ ਰਾਊਂਡ ਹੋਰ ਮਰਾ ਦਾਂਗੇ ਕੰਪਿਊਟਰ ਦਾ, ਨਹੀਂ ਲੋੜ ਹੀ ਨਹੀਂ। ਊਂ ਤਾਂ ਇੱਕੋ ਜਿਹਾ ਜਾਂਦਾ ਪਾਣੀ ਸਹੀ, ਸਾਰੇ ਵਾਹਣ 'ਚ ਇੱਕੋ ਜਿਹਾ ਪਾਣੀ ਫਿਰਦਾ। ਕੇਰਾਂ ਇਹ 'ਚ ਹੋਰ ਪਾਉਣਾ ਘੰਟਾ, ਫੇਰ ਅਗਲੇ 'ਚ ਕਰ ਜਾਂਗੇ, ਜਿੰਨਾ ਕੁ ਲੱਗੂ ਠੀਕ ਆ। ਲੋ ਵੀ ਅਗਲੇ ਕਿਆਰੇ 'ਚ ਨੱਕਾ ਕਰਤਾ, ਨਹਿਰ ਤਾਂ ਸੁੱਕ ਗਈ, ਪਰ ਮਾੜਾ ਮੋਟਾ ਝਾਰਾ ਜਿਹਾ ਆਈ ਜਾਂਦਾ ਹੈਗਾ। ਉਹ ਅਗਲੇ ਕਿਆਰੇ 'ਚ ਕਰਤਾ, ਇਹ ਤਾਂ ਭਰ ਗਿਆ, ਭਰਿਆ ਵੀ ਕਈ ਘੰਟਿਆਂ 'ਚ ਆ। 4:30 ਵਜੇ ਦੇ ਨੂੰ ਲੱਗਿਆ ਹੈਗਾ ਕਿੱਲਾ ਥਾਂ ਦਾ। ਆਪਾਂ ਵੱਢਿਆ ਸੀਗਾ 12 ਵਜੇ ਮੰਨ ਲਓ, ਪੌਣੇ ਕੁ ਬਾਰਾਂ, 12, 11:45, 50 ਤੇ, ਤੇ 4 ਤੋਂ ਉੱਤੇ ਹੋ ਗਿਆ ਟਾਈਮ, 4:15 ਹੋ ਰਹੇ ਹੈਗੇ, ਹੁਣ ਲੱਗਿਆ। ਭਰ ਤਾਂ ਸਹੀ ਗਿਆ, ਕਰਾਹਾ ਵੀ ਸਹੀ ਲੱਗਿਆ ਹੈਗਾ। ਹੁਣ ਉਹ ਅਗਲੇ ਕਿਆਰੇ 'ਚ ਕਰਿਆ ਨੱਕਾ, ਆਹ ਨਾਲ ਵਾਲਾ ਸੁੱਕਾ ਕਿਆਰਾ ਜਿਹੜਾ ਲੰਮਾ, ਇਹ 'ਚ ਕਰਿਆ, ਜਿੰਨਾ ਕੁ ਆਊਗਾ ਪਈ ਜਾਊਗਾ। ਇਹਦਾ ਭਰ ਗਿਆ, ਇਹਦਾ ਲੇਵਲ ਵੀ ਪਤਾ ਲੱਗ ਗਿਆ, ਹਾਂ ਜ਼ੀਰੋ ਲੇਵਲ ਦਾ। ਦੇਖ ਇੱਕੋ ਜਿਹਾ ਖੜਾ ਸਾਰੇ ਵਾਹਣ 'ਚ, ਨਾਲੇ ਹਵਾ ਚੱਲਦੀ ਹੈ ਫੇਰ ਵੀ ਇੱਧਰ ਘੁੰਡੀਆਂ ਜਿਹੀਆਂ ਤਾਂ ਆ ਗਈਆਂ ਆਹ ਵੱਟ ਨਾਲ ਹਵਾ ਚੱਲਣ ਕਰਕੇ, ਪਰ ਭਰਿਆ ਇੱਕੋ ਜਿਹਾ, ਵੱਟ ਵੁੱਟ ਕਿਤੋਂ ਨਹੀਂ ਟੁੱਟੀ। ਜੇ ਕੰਪਿਊਟਰ ਸਹੀ ਲੱਗਿਆ ਹੋਵੇ ਵੱਟ ਮਾੜੀ ਜਿਹੀ ਨਹੀਂ ਹਿੱਲਦੀ, ਜੇ ਢਾਲ ਢੂਲ ਹੋਵੇ ਫੇਰ ਹੀ ਟੁੱਟਦਾ। ਬਾਕੀ ਤਕੜੀ ਕਰ ਦਾਂਗੇ ਵਾਹ ਕੇ ਵੱਟ ਹੋਰ ਇਹਨੂੰ, ਤੇ ਨਾਲ ਪਤਲੀ ਕਿਆਰੀ ਪਾ ਦਾਂਗੇ ਲੰਮੀ। ਹੁਣ ਚੱਲਦੇ ਆਂ ਕਿ ਰੇਹ ਦੀ ਟਰਾਲੀ ਭਰਾਉਣੀ ਹੈਗੀ, ਰੂਟਾਵੇਟਰ ਮਾਰ ਕੇ ਰੂੜੀ ਤੇ ਫੱਕ ਖਾਤਰ ਤਿਆਰੀ ਕਰਦੇ ਆਂ। ਇਹ ਹੁਣ ਆਪਾਂ ਫੱਕ ਖਾਤਰ ਬਰੀਕ ਰੇਹ ਭਰਾਈ ਜਾਂਦੇ ਆਂਗੇ, ਰੂਟਾਵੇਟਰ ਮਾਰਦਾ ਸੀ ਹਲ ਮਾਰ ਕੇ। ਉਹ ਉੱਥੇ ਗਿੱਲੀ ਆ ਵਿਚਾਲੇ, ਕੇਰਾਂ ਤਾਂ ਸ਼ੱਕਰ ਵਰਗੀ ਬਣਾਤੀ। ਟਰਾਲੀ ਭਵਾਂ ਦੀ ਨਾ ਭਰੇ, ਉਹ ਉੱਥੇ ਗਿੱਲੀ ਆ, ਇੱਥੇ, ਇੱਥੇ ਗਿੱਲੀ ਆ। ਪੰਕਜ ਸਿੰਘ ਲੱਗ ਰਿਹਾ, ਪੰਕਜ, ਪੰਕਜ ਕੁਮਾਰ ਕਿ ਸਿੰਘ।
ਆਹ ਦੇਖੋ ਬਈ, ਰੇਹ ਦੀ ਟਰਾਲੀ ਲੈ ਕੇ ਆਏ ਸੀ ਆਪਾਂ ਤੇ ਪੁਲੀ ਦਾ ਹਾਲ ਦੇਖੋ, ਸਾਰੀ ਫੁੱਟੀ ਪਈ ਹੈਗੀ। ਹੁਣ ਭਰ ਕੇ ਟਪਾਉਣੇ ਆ ਟਰਾਲੀ, ਟਰੈਕਟਰ ਟੱਪਣ ਨੂੰ ਵੀ ਥਾਂ ਹੈ ਨਹੀਂ। ਦੇਖ ਲਓ, ਮੋਬਾਈਲ ਦੇ ਵਿੱਚ ਆਈ ਜਾਂਦੀ ਆ, ਸਾਰੀ ਪੁਲੀ ਇੰਨੀ ਰਹਿੰਦੀ ਆ।
ਕਲੇ।
ਸਰਪੰਚ ਪੁਲੀ ਦਊ, ਹਾਂ ਸਹੀ ਗੱਲ ਆ, ਸਰਪੰਚ ਦਾ ਵੀ ਹੱਕ ਬਣਦਾ ਗਾ, ਸਰਕਾਰੀ ਰਾਹ ਗਾ। ਵੀ ਜੇ ਸਰਪੰਚਣੀ ਵੀਡੀਓ ਦੇਖਦੀ ਆ ਤਾਂ ਪੁਲੀ ਲਾਜ਼ਮੀ ਦੇਵੇ ਸਾਨੂੰ ਇੱਥੇ।
ਅਸੀਂ ਕਿਹੜਾ ਸਰਪੰਚ ਨਹੀਂ ਦੇ ਪਹਿਲਾਂ।
ਗੁਰਪਿਆਰ ਸਿੰਘ ਨੇ ਟਰਾਲੀ
ਹੋ ਗਿਆ ਵੀ ਉਹੀ ਕੰਮ ਜੀ ਤੋਂ ਡਰਦੇ ਸੀਗੇ, ਬਹਿ ਗਿਆ ਟਾਇਰ ਪੁਲੀ 'ਚ। ਜਦਾਈ ਕਿ ਓਮੀ ਨੇ ਪੰਗਾ ਕਰਾਤਾ। ਤੇ ਹੋਰ ਇੱਟਾਂ ਨਹੀਂ ਸਿੱਟਣ ਦਿੱਤੀ ਤੈਨੂੰ, ਆਖਿਆ ਸੀ ਇੱਟਾਂ ਸਿੱਟਾ ਲਾ। ਹੋਰ ਦੇ ਚੱਕਰ 'ਚ ਆਪ ਨੂੰ ਮੱਥਾ ਮਾਰਨਾ ਪਊਗਾ ਹੁਣ।
ਵਾਲਾ ਹੁਣ ਕੱਢਦੇ ਆ ਟਰਾਲੀ। ਨਿਕਲ ਗਈ।
ਬਾਹਰ ਸਾਹਿਬ ਦੇਖ।
ਨਿਕਲ ਗਏ, ਹਮ ਜੀਤ ਗਏ। ਆ ਗਏ ਹੁਣ ਆਪਾਂ ਰੇਹ ਸੁੱਟਣ।
ਸਾਰੇ ਮੱਚ ਮੁੱਚ ਗਿਆ ਓਏ।
ਹੈਂ?
ਹਾਂ।
ਹੋਰ।
ਕਿੱਧਰ ਦੀ ਲਿਆਊਗਾ ਉਹ?
ਉਧਰ ਲਿਆਊ ਉੱਤੋਂ ਦੀ।
ਹੈਂ?
ਉੱਤੋਂ ਦੀ ਲਿਆਊ, ਉਰੇ ਤਾਂ ਪਨੀਰੀ ਵਾਸਤੇ ਉਹ ਕੀਤਾ ਨਾ।
ਸਾਰੇ ਹੀ ਮਚਾਤਾ, ਸਾਰੇ ਹੀ ਮਚਾਤਾ, ਪਾਣੀ ਤਾਂ ਭਰਿਆ ਇੱਧਰ ਆ ਰਿਹਾ। ਆਹ ਤਾਂ ਸਾਰੇ ਹੀ ਮੱਚ ਮੁੱਚ ਗਿਆ ਓਏ, ਇੱਥੇ ਕਿਹੜਾ ਹਰਾ ਹੈ?
ਆ ਡੋਗੀਆਂ ਜਿਹੀਆਂ ਹੋ ਜਾਣਗੀਆਂ, ਪਾਣੀ ਛੱਡ ਦਾਂਗੇ।
ਹੋ ਗਿਆ, ਇਹ ਕੋਈ ਡੋਗੀਆਂ ਨਹੀਂ ਹੁੰਦੀਆਂ।
ਉਹ ਬਸ ਹਲਕਾ ਜਿਹਾ ਮਾਰ ਦੇ, ਬੈਕ ਕਰ ਦੇ।
ਰਹਿ ਗਈ।
ਲੈ ਗਏ ਟੁੱਲਾਂ ਕੋਲੇ ਰਹਿ ਗਏ, ਹਲਕਾ ਜਿਹਾ ਮਾਰ ਦੇ। ਉਹ ਥੱਲੇ ਨਾ ਕਰ, ਪਈ ਐ ਜੇ।
ਸਹੀ ਨਾਲ ਲਊਗੇ।
ਯਾਰ ਖੜਾ ਲਾ ਮਾਰਿਆ। ਥੱਲੇ ਕਰਦਾ ਥੋੜਿਆ।
ਖੜ ਜਾ ਕਰਾਂ।
ਥੱਲੇ ਕਰ ਦੇ, ਥੱਲੇ ਕਰ ਦੇ ਥੋੜਿਆ ਬਸ।
ਜਿੱਤ ਲਈ ਜੰਗ। ਸ਼ਾਮ ਦਾ ਟਾਈਮ ਆਗਾ ਤੇ ਆਪਾਂ ਆ ਰਹੇ ਸੀ ਖੇਤ, ਤੇ ਆਹ ਰੇਹ 'ਚ ਡਲੇ ਮਾਰੀ ਤਾਂ ਸੀ ਰੂਟਾਵੇਟਰ ਨੂੰ ਆਪਣੇ ਰੂੜੀ ਤੋਂ ਹੀ ਮਾਰ ਕੇ ਲਿਆਂਦੀ ਸੀਗੀ, ਤੇ ਗਿੱਲੀ ਸੀ ਥੋੜ੍ਹੀ ਜਿਹੀ ਥੱਲੋਂ ਜਿਹੜੀ ਚੱਕੀ ਗਈ ਆ, ਉਹ ਗਿੱਲੀ ਕਰਕੇ ਡਲੇ 'ਚ ਹੈਗੇ ਆ ਹਜੇ। ਤੇ ਆਪਾਂ ਕੇਰਾਂ ਹੋਰ ਮਾਰਦੇ ਆ, ਖੇਤ ਲਿਆਂਦਾ। ਉਹ ਪੁਲੀ ਜਿਹੀ ਟੁੱਟੀ ਪਈ ਸੀ, ਮਸਾਂ ਟਰੈਕਟਰ ਟਪਾ ਕੇ ਲਿਆਂਦਾ ਉੱਥੇ। ਅੱਜ ਫੇਰ ਕੱਢ ਲਈ ਕਿਸੇ ਨੇ ਨਹਿਰ ਦਾ ਆਈ ਕਰਕੇ, ਪਹਿਲਾਂ ਤਾਂ ਨਹਿਰ 'ਚ ਪਾਣੀ ਹੈ ਨਹੀਂ ਸੀ। ਫੱਕ ਵਾਲੇ ਗੇੜੇ 'ਚ ਟਰੈਕਟਰ ਦੇ ਗੇੜੇ ਦੇਵਾਂਗੇ, ਫੱਕ ਵਾਲੇ ਥਾਂ 'ਚ ਕਰੜਾ ਕਰ ਦਾਂਗੇ ਥੋੜ੍ਹਾ ਜਿਹਾ, ਤੇ ਇਹ 'ਤੇ ਮਾਰ ਦਿਆਂਗੇ। ਆਹ ਡਲੇ 'ਚ ਆ ਨਾ ਜਿਹੜੇ ਕੱਲ੍ਹ ਗਿੱਲੀ ਸੀ, ਅੱਜ ਧੁੱਪ ਲੱਗ ਗਈ, ਹੋਰ ਸੁੱਕ ਗਈ। ਇਹ 'ਤੇ ਮਾਰਦੇ ਹਾਂ, ਇਹ 'ਤੇ ਮਾਰ ਕੇ ਫਿਰ ਗੇੜੇ ਦਿੰਦੇ ਹਾਂ। ਏਕਮ ਵੀ ਆਇਆ ਨਾਲ, ਨਾਲੇ ਬਾਬਿਆਂ ਦੀ ਜੋਤ ਲਾਉਣੀ ਸੀ ਆਪਾਂ, ਜੋਤ ਲਾਤੀ ਮਟੀਆਂ ਵਾਲੇ ਬਾਬਿਆਂ ਦੀ। ਨਾਲ ਟਾਇਰ ਜੋੜਤਾ ਆਪਾਂ ਫੱਕ ਵਾਲੇ ਥਾਂ 'ਚ, ਕਰੜਾ ਕਰਤਾ। ਇੱਕ ਮੀਂਹ ਪਿਆ ਸੀ, ਹੁਣ ਤੜਕੇ ਲਾ ਕੇ ਸੁਹਾਗਾ ਹਾਲੀ ਹਾਂ ਮਿਟਾ ਕੇ ਤੇ ਪਾ ਕੇ ਕਿਆਰੀ ਦੇ ਦਾਂਗੇ ਛਿੱਟਾ, ਫਿਰ ਖੁਰਾਕ ਫੱਕ ਨੂੰ ਲੱਗੂਗੀ, ਥੱਲੇ ਨਹੀਂ ਜਾਂਦੀ। ਐਤਕੀ ਐਕਸਪੈਰੀਮੈਂਟ ਕਰਕੇ ਦੇਣੇ ਆ।